ਦੋਸਤੋ, ਜੇਕਰ ਤੁਸੀਂ ਵੀ ਫੇਸਬੁੱਕ ਤੇ ਕੰਮ ਕਰਦੇ ਹੋ, ਇੱਕ ਪੇਜ ਚਲਾਉਂਦੇ ਹੋ ਜਾਂ ਫਿਰ ਫੇਸਬੁੱਕ ਤੇ ਪੇਜ ਬਣਾ ਕੇ ਪੈਸੇ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਤੁਹਾਡਾ ਪੇਜ ਮੋਨੋਟਾਈਜ਼ ਹੈ ਤੇ ਤੁਸੀਂ ਵਧੀਆ ਪੈਸੇ ਹਰ ਮਹੀਨੇ ਬਣਾ ਰਹੇ ਹੋ, ਤਾਂ ਇਸ ਵੀਡੀਓ ਨੂੰ ਇੱਕ ਵਾਰ ਧਿਆਨ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਕਿਤੇ ਇਹ ਨਾ ਹੋਵੇ ਕਿਸੇ ਹੋਰ ਦੀ ਕੀਤੀ ਗਲਤੀ ਲਈ ਪਛਤਾਉਣਾ ਤੁਹਾਨੂੰ ਪੈ ਜਾਵੇ। ਕਿਉਂਕਿ ਫੇਸਬੁੱਕ ਤੇ ਇੱਕ ਇਹੋ ਜਿਹੀ ਸੈਟਿੰਗ ਹੁੰਦੀ ਹੈ, ਜੇਕਰ ਤੁਸੀਂ ਉਸ ਨੂੰ ਸਹੀ ਢੰਗ ਨਾਲ ਨਹੀਂ ਕਰਦੇ ਤਾਂ ਹੋ ਸਕਦਾ ਹੈ ਕਿ ਤੁਹਾਡੇ ਪੇਜ ਤੇ ਗਲਤੀ ਕੋਈ ਹੋਰ ਕਰ ਦੇਵੇ ਤੇ ਭੁਗਤਣਾ ਤੁਹਾਨੂੰ ਪੈ ਜਾਵੇ ਤੇ ਤੁਹਾਡੇ ਪੇਜ ਤੇ ਕੋਈ ਦਿੱਕਤ ਦੇਖਣ ਨੂੰ ਮਿਲ ਜਾਵੇ ਜਾਂ ਕੋਈ ਪਾਲਿਸੀ ਇਸ਼ੂ ਆ ਜਾਵੇ। ਸੋ ਕੀ ਹੈ ਇਹ ਸੈਟਿੰਗ, ਆਓ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਮੈਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ, ਸਕਿਪ ਬਿਲਕੁਲ ਨਾ ਕਰਿਓ। ਦੋਸਤੋ, ਕੀ ਹੈ ਇਹ ਸੈਟਿੰਗ, ਕਿਵੇਂ ਤੁਸੀਂ ਫੇਸਬੁੱਕ ਤੇ ਕਰਨੀ ਆ? ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਜੇਕਰ ਤੁਹਾਡਾ ਪ੍ਰੋਫਾਈਲ ਤੋਂ ਪੇਜ ਬਣਾਇਆ ਹੋਇਆ ਹੈ ਤਾਂ ਵੀ ਤੁਸੀਂ ਇਹ ਸੈਟਿੰਗ ਇਸੇ ਤਰ੍ਹਾਂ ਹੀ ਕਰ ਲੈਣੀ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣਾ ਫੇਸਬੁੱਕ ਪੇਜ ਓਪਨ ਕਰ ਲੈਣਾ। ਫੇਸਬੁੱਕ ਪੇਜ ਓਪਨ ਕਰਨ ਤੋਂ ਬਾਅਦ ਤੁਹਾਨੂੰ ਉੱਪਰ ਤੁਹਾਡੀ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਇੱਕ ਸੈਟਿੰਗ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਨਵੇਂ ਇੰਟਰਫੇਸ ਦਿਖਾਈ ਦੇਣਗੇ। ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਪੇਜ ਐਂਡ ਟੈਗਿੰਗ ਵਾਲਾ। ਜੇਕਰ ਤੁਹਾਡਾ ਪ੍ਰੋਫਾਈਲ ਤੋਂ ਪੇਜ ਬਣਾਇਆ ਹੋਇਆ ਹੈ ਤਾਂ ਤੁਹਾਨੂੰ ਇੱਥੇ ਪ੍ਰੋਫਾਈਲ ਐਂਡ ਟੈਗਿੰਗ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਇਹੋ ਜਿਹੇ ਇੰਟਰਫੇਸ ਤੁਹਾਡੇ ਸਾਹਮਣੇ ਦਿਖਾਈ ਦੇਣਗੇ। ਤੁਸੀਂ ਸਕਰੋਲ ਕਰਕੇ ਸਭ ਤੋਂ ਹੇਠਾਂ ਆ ਜਾਣਾ ਹੈ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਰਿਵਿਊਇੰਗ ਵਾਲਾ। ਇਸ ਦੇ ਵਿੱਚ ਦੋ ਆਪਸ਼ਨ ਨੇ ਤੇ ਦੋਨੇ ਇਹ ਬੰਦ ਹੋਣਗੇ, ਤੁਸੀਂ ਆਪਣੇ ਪੇਜ ਦੇ ਵਿੱਚ ਇਹ ਔਨ ਕਰ ਲੈਣੇ ਨੇ। ਸੋ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦਾ ਕੰਮ ਕੀ ਹੈ ਤੇ ਇਹ ਕਿਵੇਂ ਤੁਹਾਡੇ ਪੇਜ ਦੇ ਉੱਤੇ ਕੋਈ ਦਿੱਕਤ ਦੇ ਸਕਦੇ ਨੇ। ਸੋ ਮੰਨ ਲਓ ਤੁਸੀਂ ਇੱਕ ਫੇਸਬੁੱਕ ਪੇਜ ਚਲਾਉਂਦੇ ਹੋ ਜਾਂ ਫਿਰ ਪ੍ਰੋਫਾਈਲ ਦਾ ਪੇਜ ਬਣਾਇਆ ਹੋਇਆ ਹੈ ਤੇ ਉਹ 'ਤੇ ਤੁਹਾਡੇ ਵਧੀਆ ਫਰੈਂਡ ਨੇ ਜਾਂ ਵਧੀਆ ਫੋਲੋਅਰ ਨੇ। ਕਈ ਵਾਰ ਕੀ ਹੁੰਦਾ ਹੈ ਕਿ ਉਹਨਾਂ ਫਰੈਂਡਾਂ ਦੇ ਵਿੱਚੋਂ ਜਾਂ ਉਹਨਾਂ ਫੋਲੋਅਰਾਂ ਦੇ ਵਿੱਚੋਂ ਜਦੋਂ ਕੋਈ ਵੀ ਵਿਅਕਤੀ ਆਪਣੀ ਪ੍ਰੋਫਾਈਲ 'ਤੇ ਜਾਂ ਆਪਣੇ ਫੇਸਬੁੱਕ ਪੇਜ 'ਤੇ ਕੋਈ ਵੀ ਪੋਸਟ ਅਪਲੋਡ ਕਰਦਾ ਹੈ ਤਾਂ ਉਹ ਉਹਦੇ ਵਿੱਚ ਤੁਹਾਨੂੰ ਟੈਗ ਕਰ ਦਿੰਦਾ ਹੈ ਤੇ ਉਹਦੀ ਉਹ ਪੋਸਟ ਤੁਹਾਡੀ ਫੇਸਬੁੱਕ ਪ੍ਰੋਫਾਈਲ 'ਤੇ ਜਾਂ ਪੇਜ 'ਤੇ ਦਿਖਾਈ ਦੇਣ ਲੱਗ ਜਾਂਦੀ ਹੈ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਪੋਸਟ ਅਪਲੋਡ ਕਰਨ ਵਾਲੇ ਵਿਅਕਤੀ ਨੇ ਕਿਹੋ ਜਿਹੀ ਪੋਸਟ ਅਪਲੋਡ ਕੀਤੀ ਹੈ। ਹੋ ਸਕਦਾ ਹੈ ਉਹ ਕੋਈ ਇਹੋ ਜਿਹੀ ਪੋਸਟ ਅਪਲੋਡ ਕਰ ਦੇਵੇ ਜੋ ਕਿ ਫੇਸਬੁੱਕ ਦੀ ਪਾਲਿਸੀ ਨੂੰ ਫੋਲੋ ਨਾ ਕਰਦੀ ਹੋਵੇ ਅਤੇ ਉਹ ਤੁਹਾਡੇ ਪੇਜ 'ਤੇ ਦਿਖਾਈ ਦੇ ਦੇਵੇ। ਸੋ ਫੇਸਬੁੱਕ ਨੂੰ ਇਹ ਲੱਗੇਗਾ ਕਿ ਤੁਹਾਡੀ ਪ੍ਰੋਫਾਈਲ ਦੇ ਉੱਤੇ ਗਲਤ ਕੰਟੈਂਟ ਅਪਲੋਡ ਹੋ ਰਿਹਾ ਹੈ ਤੇ ਤੁਹਾਨੂੰ ਕੋਈ ਪਾਲਿਸੀ ਇਸ਼ੂ ਦੇਖਣ ਨੂੰ ਮਿਲ ਸਕਦਾ ਹੈ ਜਾਂ ਫਿਰ ਤੁਹਾਨੂੰ ਤੁਹਾਡੇ ਪੇਜ 'ਤੇ ਕਿਸੇ ਵੀ ਤਰ੍ਹਾਂ ਦੀ ਹੋਰ ਵੀ ਦਿੱਕਤ ਆ ਸਕਦੀ ਹੈ। ਸੋ ਇਹਨਾਂ ਦੋਨਾਂ ਆਪਸ਼ਨਾਂ ਨੂੰ ਔਨ ਕਰਨ ਤੋਂ ਬਾਅਦ ਕੀ ਹੋਵੇਗਾ ਕਿ ਜਦੋਂ ਕੋਈ ਵੀ ਵਿਅਕਤੀ ਆਪਣੀ ਪ੍ਰੋਫਾਈਲ 'ਤੇ ਜਾਂ ਆਪਣੇ ਪੇਜ 'ਤੇ ਤੁਹਾਨੂੰ ਟੈਗ ਕਰਕੇ ਪੋਸਟ ਅਪਲੋਡ ਕਰੇਗਾ ਤਾਂ ਉਹ ਪੋਸਟ ਤੁਹਾਡੇ ਪੇਜ 'ਤੇ ਜਾਂ ਤੁਹਾਡੀ ਪ੍ਰੋਫਾਈਲ 'ਤੇ ਦਿਖਣ ਤੋਂ ਪਹਿਲਾਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਦਿਖਾਈ ਦੇਵੇਗਾ, ਜਿਸ ਦੇ ਵਿੱਚ ਫੇਸਬੁੱਕ ਤੁਹਾਨੂੰ ਇਹ ਪੁੱਛੇਗਾ ਕਿ ਇਸ ਵਿਅਕਤੀ ਨੇ ਤੁਹਾਨੂੰ ਟੈਗ ਕਰਕੇ ਇਹ ਪੋਸਟ ਅਪਲੋਡ ਕੀਤੀ ਹੈ, ਕੀ ਤੁਸੀਂ ਇਸ ਨੂੰ ਆਪਣੇ ਪੇਜ 'ਤੇ ਜਾਂ ਆਪਣੀ ਪ੍ਰੋਫਾਈਲ 'ਤੇ ਦਿਖਾਉਣਾ ਚਾਹੁੰਦੇ ਹੋ? ਜੇਕਰ ਤੁਹਾਨੂੰ ਉਹ ਪੋਸਟ ਠੀਕ ਲੱਗਦੀ ਹੈ ਤਾਂ ਤੁਸੀਂ ਉਸ ਨੂੰ ਅਲਾਓ ਕਰ ਸਕਦੇ ਹੋ ਤੇ ਉਹ ਤੁਹਾਡੀ ਪ੍ਰੋਫਾਈਲ 'ਤੇ ਜਾਂ ਪੇਜ 'ਤੇ ਸ਼ੋਅ ਹੋ ਜਾਵੇਗੀ।
ਜੇਕਰ ਉਹ ਪਾਲਿਸੀ ਨੂੰ ਫੋਲੋ ਨਹੀਂ ਕਰਦੀ ਤਾਂ ਤੁਸੀਂ ਉਸ ਨੂੰ ਨੋ ਕਰ ਸਕਦੇ ਹੋ ਤੇ ਉਹ ਤੁਹਾਡੇ ਪੇਜ ਤੇ ਜਾਂ ਪ੍ਰੋਫਾਈਲ ਤੇ ਦਿਖਾਈ ਨਹੀਂ ਦੇਵੇਗੀ। ਸੋ ਹੁਣੇ ਚੱਕੋ ਫੋਨ ਤੇ ਇਹ ਵਾਲੀ ਸੈਟਿੰਗ ਜ਼ਰੂਰ ਕਰ ਲਵੋ ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਬਣਾ ਰਹੇ ਹੋ ਜਾਂ ਤੁਸੀਂ ਬਣਾਉਣਾ ਚਾਹੁੰਦੇ ਹੋ, ਕਿਉਂਕਿ ਕਿਤੇ ਇਹ ਨਾ ਹੋਵੇ ਕਿ ਗਲਤੀ ਕੋਈ ਹੋਰ ਕਰੇ ਤੇ ਦਿੱਕਤ ਤੁਹਾਡੇ ਪੇਜ ਤੇ ਦੇਖਣ ਨੂੰ ਮਿਲ ਜਾਵੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜੇਕਰ ਤੁਹਾਨੂੰ ਫੇਸਬੁੱਕ ਪੇਜ ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸੋ ਜੇਕਰ ਤੁਹਾਨੂੰ YouTube ਤੇ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਤਾਂ ਮੇਰਾ ਇੱਕ YouTube channel ਵੀ ਹੈ, ਤੁਸੀਂ ਉਸ ਨੂੰ ਜਾ ਕੇ ਹੁਣੇ ਹੀ ਸਬਸਕ੍ਰਾਈਬ ਕਰ ਲਵੋ। ਜੇਕਰ ਤੁਹਾਨੂੰ YouTube ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਹਾਨੂੰ ਉਸ ਤੋਂ ਮਿਲ ਜਾਵੇਗੀ।